ਹਾਂਜੀ, ਕਰੀਏ ਸਟਾਰਟ। ਇਹ ਹੈਗਾ ਮਿਨੀ ਪੰਜਾਬ ਕਹਿ ਦਿੰਨੇ ਆਪਾਂ ਇਹਨੂੰ, ਠੀਕ ਹੈ ਨਾ? ਇਹ ਸਾਰਾ ਖਾਲੀ ਹੈ, ਬੈਂਡ ਵੀ ਖਾਲੀ ਹੈ ਇਹਦਾ ਤੇ ਪਿੱਛੋਂ ਸਲੈਂਸਰ ਵੀ ਖਾਲੀ ਹੈ, ਠੀਕ ਹੈ ਜੀ। ਤੇ ਪਹਿਲਾਂ ਇਹਦੀ ਸਾਊਂਡ ਚੈੱਕ ਕਰਾਵਾਂਗੇ। ਦੋਸਤੋ, ਧੂਆਂ ਤਾਂ ਮਾਰ ਰਿਹਾ, ਅੱਜ ਇਹਨੂੰ ਘੱਟੋ ਘੱਟ ਅਸੀਂ ਮਹੀਨੇ ਬਾਅਦ ਸਟਾਰਟ ਕੀਤਾ। ਓਵਰ ਵੀ ਹੋ ਜਾਂਦਾ। ਕਈ ਵਾਰੀ ਬੰਦੇ ਸੋਚਦੇ ਆ ਸ਼ਾਇਦ ਬੁਲਟ ਦਾ ਇੰਜਨ ਹੋਣ ਵਾਲਾ ਤਾਂ ਕਰਕੇ ਨਾ ਧੂਆਂ ਮਾਰਦਾ ਹੋਵੇ, ਇਹੋ ਜਿਹੀ ਗੱਲ ਨਹੀਂ। ਜਦੋਂ ਕਿਤੇ ਮਹੀਨਾ ਇੱਕ ਬੁਲਟ ਖੜਾ ਰਵੇ ਤਾਂ ਇਸ ਤਰੀਕੇ ਨਾਲ ਹੀ ਧੂਆਂ ਧੰਧਾਰ ਕਰ ਦਿੰਦਾ। ਆਵਾਜ਼ ਚੈੱਕ ਕਰੋ ਦੋਸਤੋ, ਆਹ ਆ ਅਸਲੀ ਇਹਦੀ ਸਾਊਂਡ। ਮਿਨੀ ਪੰਜਾਬ ਸ਼ਾਰਟ ਬੋਟਲ ਕਹਿ ਦਿੰਨੇ ਆ। ਚੱਲੀਏ ਵੀ। ਪਹਿਲਾਂ ਮੈਂ ਇੱਕ ਰਾਉਂਡ ਲਾਉਣਾ ਛੋਟਾ ਜਿਹਾ।
ਆ ਸਲੋ ਸਪੀਡ ਤੇ ਆ।
ਠੀਕ ਆ ਕਰ ਅੱਗੇ ਕਰ ਇਹਦੇ ਵਿੱਚ ਕਰ। ਇੱਕ ਦੋਸਤੋ ਤੁਹਾਨੂੰ ਹੋਰ ਚੀਜ਼ ਦਿਖਾਉਣੀ ਹੈ, ਚੌਥਾ ਗੇਅਰ ਪਾਵਾਂਗੇ, ਤੀਜਾ ਗੇਅਰ ਹੈ। ਇਹ ਸਪੀਡ ਦੇਖਿਓ ਚੌਥੇ ਗੇਅਰ ਦੀ, ਵੀਹ ਦੀ ਸਪੀਡ ਹੋਊਗੀ, ਚੌਥਾ ਗੇਅਰ ਹੋਊਗਾ। ਇਹ ਆ ਲਓ ਜੀ।
ਹੁਣ ਦੀ ਤੁਸੀਂ ਆਪਣੇ ਖਾਲੀ ਸਲੈਂਸਰ ਦੀ ਆਵਾਜ਼ ਚੈੱਕ ਕਰੀ। ਹੁਣ ਆਪਾਂ ਤੁਹਾਨੂੰ ਕੰਪਨੀ ਫਿਟਡ ਸੀਟੀ ਵਾਲੇ ਸਲੈਂਸਰ ਦੀ ਹੁਣ ਆਵਾਜ਼ ਚੈੱਕ ਕਰਾਂਗੇ, ਇਹਨੂੰ ਬਦਲ ਕੇ। ਚਲੋ ਦੇਖੋ।
ਚਲੋ ਸਲੈਂਸਰ ਦੋਸਤ ਕੱਢ, ਇੱਥੇ ਪਿਆ, ਉਹ ਪਿਆ ਬਈ। ਬੈਂਡ ਵੀ ਕੱਢ ਲਾ ਤੇ ਮੇਨ ਸਲੈਂਸਰ ਵੀ ਕੱਢ ਲਾ। ਲੈ ਬੈਂਡ ਹੈਵੀ ਕਿੰਨਾ ਯਾਰ, ਦੇਖਿਆ? ਆਹ ਦੇਖੋ ਦੋਸਤੋ, ਦਿਖਾਉਂਦੇ ਆ ਤੁਹਾਨੂੰ ਇਹਦੇ 'ਚ। ਆ ਜਾਓ, ਬੰਦ ਕਰ ਦੇ ਖਿੜਕੀ। ਹੁਣ ਆਹ ਫੜ ਕੈਮਰਾ ਫੜ, ਢੋਲਕੀ ਰੱਖ ਦੇ ਉੱਥੇ। ਆਹ ਹੈਗਾ ਓਰੀਜਨਲ ਬੈਂਡ। ਇਹਦੀ ਨਿਸ਼ਾਨੀ ਕੀ ਹੈ? ਇਹਦੇ ਇੱਕ ਤਾਂ ਆਹ ਲੱਗੇ ਹੁੰਦੇ ਨੇ ਨਟ, ਦੇਖੋ ਉਹ ਬਿਲਕੁਲ ਹੀ ਐਦਾਂ, ਇਹਦੇ ਪੱਤੀ ਨਹੀਂ ਲੱਗੀ ਹੋਈ ਹੈ ਨਾ। ਇਹ ਬਾਹਰ ਚੋਂ ਜਿਹੜਾ ਆਪਾਂ ਆਫਟਰ ਮਾਰਕੀਟ ਲਵਾਇਆ, ਇਹ ਕੰਪਨੀ ਫਿਟਡ ਹੈ। ਇਹਦੇ ਆਹ ਪੱਤੀ ਲੱਗੀ ਹੁੰਦੀ ਹੈ ਇਸ ਤਰੀਕੇ ਨਾਲ, ਠੀਕ ਹੈ। ਇਹ ਇੱਥੇ ਆਊਗਾ ਇੱਦਾਂ।
ਇਹ ਤਾਂ ਜੀ ਸ਼ੌਂਕ ਲਈ ਹੁੰਦੇ ਨੇ ਥੜ ਥੜ ਵਾਲੇ।
ਤੇ ਹਾਂ, ਇਹ ਹੈਵੀ ਹੁੰਦਾ, ਥੋੜੀ ਆਵਾਜ਼ ਬੰਦ ਹੋ ਕੇ ਭਰ ਕੇ ਆਉਂਦੀ। ਇੱਕ ਦਿਖਾਓ ਜੀ, ਆਹ ਇਹਦੇ ਅੰਦਰ ਲੱਗੀ ਹੋਈ ਹੈ ਜਾਲੀ, ਆ ਦੇਖੋ ਇਹ ਜਾਲੀ ਹੈ ਜਿਹੜੀ ਆਵਾਜ਼ ਦੇ ਵਿੱਚ ਕਈ ਵਾਰ ਆਪਾਂ ਕਹਿੰਦੇ ਹਾਂ ਸੀਟੀ ਮਾਰਦਾ ਮੋਟਰਸਾਈਕਲ, ਹਨਾ। ਅੱਜ ਕੱਲ੍ਹ ਕਈ ਮੁੰਡੇ ਇਹ ਵੀ ਲਵਾਉਂਦੇ ਆ ਸੀਟੀ। ਤੇ ਆਹ ਸੀਗਾ ਆਪਣਾ ਬੈਂਡ ਤੇ ਆਹ ਸੀਗੀ ਆਪਣੀ ਢੋਲਕੀ। ਇਹ ਬਿਲਕੁਲ ਨਾਲ ਦਾ ਓਰੀਜਨਲ ਸਲੈਂਸਰ ਆ, ਇਹਦੇ ਨਾਲ ਆਇਆ ਸੀਗਾ। ਇਹ ਦੋ ਹਜ਼ਾਰ ਛੇ ਤੋਂ ਲੈ ਕੇ ਦਸ ਤੱਕ ਆਏ ਨੇ ਜੀ ਆਹ ਸਲੈਂਸਰ। ਇਹਦੀ ਨਿਸ਼ਾਨੀ ਕੀ ਹੈ? ਇਹਦੇ ਮਗਰ ਇੱਥੇ ਐਲਕੀ ਵਾਲੇ ਨਟ ਕਹਿ ਦਿੰਨੇ ਆਪਾਂ, ਦੋ ਨਟ ਐਲਕੀ ਵਾਲੇ ਲੱਗੇ ਹੁੰਦੇ ਨੇ ਇੱਥੇ। ਤੇ ਇਹਦਾ ਆਹ ਸਾਈ ਹੁੰਦਾ ਪਿੱਛੋਂ, ਆਹ ਵੱਡਾ ਹਿੱਸਾ ਲੰਬਾ ਹੁੰਦਾ, ਨਾਲ ਆ ਜਿਹੜੀ ਪਿਛਲੀ ਥੋੜ੍ਹੀ ਛੋਟੀ ਹੁੰਦੀ ਆ, ਜ਼ਿਆਦਾ ਲੰਬਾ ਨਹੀਂ ਹੁੰਦਾ ਇਹ ਸਲੈਂਸਰ, ਪਰ ਹੈਵੀ ਬਹੁਤ ਆ। ਇੱਥੇ ਲੱਗੂਗਾ ਇੱਦਾਂ ਤੇ ਆਹ ਫਰਕ ਦੇਖ ਲਓ, ਠੀਕ ਹੈ।
ਫਰਕ ਦੇਖੋ।
ਚਲੋ ਕਰਦੇ ਹਾਂ ਹੁਣ।
ਹੁਣ ਆਪਾਂ ਜੀ ਆਪਾਂ ਸਮਾਨ ਸਮੂਨ ਸਭ ਰੈਡੀ ਕਰ ਲਿਆ, ਹੁਣ ਆਪਾਂ ਇਹਦੇ ਨੱਟ ਖੋਲਾਂਗੇ।
ਉਹਦੇ ਨਾਲ
ਲੋ ਬਾਈ ਜੀ, ਹੁਣ ਆਪਾਂ ਬਦਲਾਂਗੇ ਬੈਂਡ ਤੇ ਢੋਲਕੀ।
ਉਹ ਆਹ ਨਟ ਰਹਿ ਗਿਆ ਬਈ ਦਸ number. Very good, okay okay.
ਇਧਰ
ਲਓ ਜੀ ਦੇਖੋ, ਐਵੇਂ ਸਾਊਂਡ ਚੈੱਕ ਕਰਾਈਏ, ਦੇਖੀ ਫਿਰ ਨਜ਼ਾਰਾ ਆਉਂਦਾ ਉਹਦਾ।
ਚਲੋ
ਅਸੀਂ ਬੁਲਟ ਦੀ ਵੀਡੀਓ ਬਣਾ ਰਹੇ ਹਾਂ। ਰੇਸ ਜ਼ਿਆਦਾ ਨਾ ਦੇਈ। Very good. ਪਰੇ ਹੋ ਜਾ। ਚਲੋ ਹੁਣ ਆਪਾਂ ਬੈਂਡ ਵੀ ਖੋਲਦੇ ਆ, ਪਿੱਛੇ ਢੋਲਕੀ ਦਾ ਖੋਲਤੀ, ਅਗਲਾ ਬੈਂਡ ਖੋਲ ਕੇ ਫਿੱਟ ਕਰਾਂਗੇ।
ਢੋਲਕੀ ਦਾ
ਆ ਦੋਵੇਂ ਓਰੀਜਨਲ ਚੀਜ਼ਾਂ ਫਿੱਟ ਕਰਾਂਗੇ ਜੀ। ਧੰਨਵਾਦ ਜੀ।
ਫੇਰ ਆਪਾਂ ਗਰਮ ਕਰ ਲਿਆ।
ਲਓ ਵੀ ਦੋਸਤੋ, ਪੱਤੀ ਵਾਲਾ ਬੈਂਡ, ਸੀਟੀ ਵਾਲਾ ਬੈਂਡ ਲਾਵਾਂਗੇ। ਓਰੀਜਨਲ ਬੈਂਡ ਆ ਇਹ ਓਰੀਜਨਲ। ਹੁਣ ਇਹ ਫਿੱਟ ਕਰਾਂਗੇ। ਆ ਜਾਓ ਫਿਰ ਇਹਦੀ ਸਾਊਂਡ ਚੈੱਕ ਕਰਾਂਗੇ।
ਚਲੋ ਜੀ,
ਬੈਂਡ ਲਾ ਲਿਆ ਜੀ ਪਹਿਲਾਂ ਆਪਾਂ ਨੇ ਜਾਲੀ ਵਾਲਾ, ਸੀਟੀ ਵਾਲਾ।
ਬੈਂਡ ਪਰ ਢੋਲ
ਹੁਣ ਆਪਾਂ ਢੋਲਕੀ ਲਾਵਾਂਗੇ। ਇਹਦੇ 'ਚ ਵੀ ਜਾਲੀਆਂ ਫਿੱਟ ਨੇ, ਐਲਕੀ ਵਾਲੀ ਕਹਿੰਦੇ ਇਹਨੂੰ। ਸੇਮ ਇਹਦੇ ਐਲਕੀ ਨਟ ਹੁੰਦੇ ਨੇ, ਇਹਨੂੰ ਐਲਕੀ ਵਾਲੀ ਕਹਿੰਦੇ, ਜਿਹੜੀ ਦੋ ਹਜ਼ਾਰ ਛੇ ਤੋਂ ਬਾਅਦ ਤੇ
ਛੇ ਤੇ ਦਸ ਤੱਕ ਆਈ
ਦਸ ਤੱਕ ਆਈ ਸੀ ਜੀ। ਲਓ ਵੀ ਦੋਸਤੋ, ਬੈਂਡ ਸੀਟੀ ਵਾਲਾ ਓਰੀਜਨਲ ਤੇ ਢੋਲਕੀ ਕੰਪਲੀਟ ਸਾਇਲੈਂਸਰ ਜਿਹੜਾ ਇਹਦੇ ਨਾਲ ਆਇਆ ਸੀ ਦੋ ਹਜ਼ਾਰ ਨੌ ਦੇ ਵਿੱਚ, ਉਹ ਸਲੈਂਸਰ ਪ੍ਰੋਪਰ ਲੱਗ ਗਿਆ। ਇਹ ਜਿਹੜਾ ਸਲੈਂਸਰ ਆ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਇਹ ਵਾਲੇ ਮਾਡਲ ਦੇ ਨਾਲ ਆਇਆ ਜੀ। ਪੁੱਠੇ ਗੇਅਰਾਂ ਵਾਲਾ ਕਹਿ ਲਓ ਇਹਨੂੰ, OldModelBullet ਕਹਿ ਲਓ। ਤੇ ਇਹਦੇ ਨਾਲ ਇਹਦੀ ਹੁਣ ਆਵਾਜ਼ ਦੇਖਿਓ, ਬਹੁਤ ਹੀ ਪਿਆਰੀ ਆਵਾਜ਼ ਆ, ਜਿਹੜੀ ਅਸਲ ਆਵਾਜ਼ ਆ, ਅਸਲ ਸਾਊਂਡ ਹੈ ਇਸ ਬੁਲਟ ਦੀ।
ਦੋਸਤੋ, ਕਮੈਂਟਾਂ ਵਿੱਚ ਦੱਸ ਦਿਆ ਕਰੋ, ਦੱਸ ਦਿਆ ਕਰੋ ਕਮੈਂਟਾਂ ਵਿੱਚ ਜੇ ਕੋਈ ਗਲਤੀ ਲੱਗਦੀ ਹੈ।
ਲਓ ਜੀ ਦੋਸਤੋ, ਹੁਣ ਕਰਾਂਗੇ ਆਪਾਂ ਇਹਨੂੰ ਸਟਾਰਟ। ਕਿਆ ਸਾਊਂਡ ਆ ਇਹ ਹੈ ਜੀ ਇਹਦੀ ਓਰੀਜਨਲ ਸਾਊਂਡ।
ਸੀਟੀ ਵੀ ਮਾਰ ਰਹੇ ਉੱਚੀ।
ਔਰ ਇੱਕ ਚੀਜ਼ ਹੋਰ ਹੈ, ਇਹਦੇ ਨਾਲ ਮੋਟਰਸਾਈਕਲ ਐਵਰੇਜ ਵੀ ਦਿੰਦਾ, ਐਵਰੇਜ ਵੀ ਵੱਧ ਜੂਗੀ ਤੇ ਇਹਦੇ ਨਾਲ ਪਿਕਅਪ ਦੇ ਵਿੱਚ ਵੀ ਅੰਤਰ ਹੋਊਗਾ। ਤੇ ਹੁਣ ਆਪਾਂ ਚੱਲਦੇ ਹੋਏ ਤੁਹਾਨੂੰ ਇਹਦੀ ਸਾਊਂਡ ਚੈੱਕ ਕਰਾਵਾਂਗੇ। ਚੱਲ ਵੀ ਚੱਲੀਏ ਅੜੀ ਗੇੜੀ ਤੇ।
ਚਲੋ ਚਲੋ।
ਲਓ ਵੀ ਦੋਸਤੋ, ਥੋੜੀ ਆਵਾਜ਼ ਹੁਣ ਮਾਈਕ ਲਾਏ ਨੇ, ਹੁਣ ਸੁਣਿਓ।
ਸ਼ੱਕਰਕੰਦੀ, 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 ਸ਼ੱਕਰਕੰਦੀ।
ਦੇਖੋ ਵੀ ਦੋਸਤੋ ਆਵਾਜ਼, ਵੈਸੇ ਅਸਲ ਤਾਂ ਨਾ ਸਾਊਂਡ ਇਹੀ ਹੈ, ਉਹ ਗਾਹ ਜਾਂ ਰੌਲਾ ਰੱਪਾ ਅੱਜ ਕੱਲ੍ਹ ਮੁੰਡਿਆਂ ਨੂੰ ਪਸੰਦ ਆ, ਲਾ ਦਿੰਦੇ ਨੇ, ਪਰ ਜੋ ਸਵਾਦ ਇਹ ਸਾਊਂਡ ਦਾ ਉਹ ਇਹਦਾ ਹੀ ਹੈ।
ਚਲੋ ਐਂਡ ਚ।
ਤੇ ਇੱਕ ਚੀਜ਼ ਹੋਰ ਤੁਹਾਨੂੰ ਦੱਸਦਾ ਵੀ ਦੋਸਤੋ, ਇਹ ਸਲੈਂਸਰ ਲਾ ਕੇ ਪਿਕਅਪ ਤਾਂ ਵੱਧਦੀ ਵੱਧਦੀ ਹੈ ਮੋਟਰਸਾਈਕਲ ਦੀ, ਐਵਰੇਜ ਵੀ ਵੱਧ ਜਾਂਦੀ ਹੈ। ਚੱਲ ਵੀ ਚੋਬਰਾ ਚੱਲੀਏ। ਹੈਂ, ਪਹਿਲਾਂ ਤੂੰ ਮੈਂ ਗੇੜਾ ਲਾ ਕੇ ਆਉਂਗਾ, ਮੇਰੀ ਬਣਾਈ, ਫਿਰ ਨਾਲ ਚੱਲੀ, ਠੀਕ ਹੈ? ਲੈ,
ਹਾਂਜੀ।
ਸਤਿ ਸ੍ਰੀ ਅਕਾਲ। ਠੀਕ ਹੈ ਦੋਸਤੋ, ਇਹ ਸੀ ਆਪਣਾ Original silencer with bend. ਤੇ ਆਪਾਂ ਨਾ ਕੱਲੀ ਸਿਟੀ ਵਾਲੀ ਬੈਂਡ ਲਾ ਕੇ, ਓਰੀਜਨਲ ਬੈਂਡ ਲਾਵਾਂਗੇ ਸਿਟੀ ਵਾਲਾ, ਫਿਰ ਆਪਾਂ ਸਾਊਂਡ ਲਾ ਕਰਾਂਗੇ ਢੋਲਕੀ ਵਾਲਾ, ਕਿਹਨੂੰ ਕਹਿੰਦੇ ਆ ਮਿਨੀ ਪੰਜਾਬ ਲਾ ਕੇ ਸਲੈਂਸਰ, ਫਿਰ ਸਾਊਂਡ ਚੈੱਕ ਕਰਾਂਗੇ। ਫਿਰ ਇੱਕ ਵਾਰੀ ਓਰੀਜਨਲ ਪਿੱਛੇ ਢੋਲਕੀ ਲਾ ਦਾਂਗੇ ਤੇ ਅੱਗੇ ਬੈਂਡ ਜਿਹੜਾ ਆ ਆਫਟਰ ਮਾਰਕੀਟ ਵਾਲਾ ਖਾਲੀ ਬੈਂਡ ਲਾਵਾਂਗੇ। ਫਿਰ ਦੇਖਾਂਗੇ ਸਾਰੇ ਤਰੀਕੇ ਤੁਹਾਨੂੰ ਸਾਊਂਡ ਚੈੱਕ ਕਰਾਵਾਂਗੇ ਤੇ ਜਿਹੜੀ ਸਾਊਂਡ ਤੁਹਾਨੂੰ ਵਧੀਆ ਲੱਗੀ ਕਮੈਂਟ ਕਰਕੇ ਦੱਸਿਓ ਜ਼ਰੂਰ, ਫਿਰ ਆਪਾਂ ਉਹੀ ਪੱਕੀ ਇਹਦੇ ਤੇ ਉਹ ਫਿਟਿੰਗ ਕਰ ਦਾਂਗੇ, ਠੀਕ ਹੈ ਨਾ। ਤੇ ਦੂਜੇ ਨੰਬਰ ਤੇ ਜਿਹੜੀ ਇਹਦੀ ਐਵਰੇਜ ਹੈ ਉਹ ਵੀ ਆਪਾਂ ਚੈੱਕ ਕਰਾਂਗੇ। ਹੁਣ ਜਿਵੇਂ ਬੰਦ ਲੱਗਿਆ ਹੋਇਆ ਸਲੈਂਸਰ ਟੋਟਲੀ ਬੰਦ ਹੈ, ਇਹਦੀ ਐਵਰੇਜ ਚੈੱਕ ਕਰਾਂਗੇ ਪਹਿਲਾਂ, ਫਿਰ ਉਸ ਤੋਂ ਬਾਅਦ ਪੂਰਾ ਬੈਂਡ ਤੇ ਢੋਲਕੀ ਖਾਲੀ ਲਾ ਕੇ ਫਿਰ ਐਵਰੇਜ ਚੈੱਕ ਕਰਾਂਗੇ, ਫਿਰ ਦੇਖਾਂਗੇ ਸਾਨੂੰ ਕਿਹੜੀ ਚੀਜ਼ ਲਾਉਣ ਤੇ ਫਾਇਦਾ ਹੁੰਦਾ ਹੈ। ਠੀਕ ਹੈ ਦੋਸਤੋ, ਹਾਂ ਬਾਕੀ ਤੁਸੀਂ ਕੁਛ ਗੱਲਾਂ ਸਾਂਝੀਆਂ ਕਰੋ ਇਹਨਾਂ ਨਾਲ, ਦੋਸਤਾਂ ਨਾਲ।
ਪਿਕਅਪ ਵੀ ਕਹਿੰਦੇ ਬੜਾ ਵੱਧ ਜਾਂਦਾ ਇਹਦੇ ਨਾਲ।
ਹਾਂਜੀ, ਇੱਧਰ ਆ ਜਾਓ।
ਵੈਸੇ ਮੈਨੂੰ ਆਵਾਜ਼ ਬੜੀ ਘੈਂਟ ਲੱਗੀ ਇਹ ਵਾਲੀ, ਨਾਲੇ ਮਤਲਬ ਪੋਲੀ ਜਿਹੀ ਆਵਾਜ਼ ਹੈ, ਪਿਕਅਪ ਵੀ ਵਧੀਆ ਇਹਦਾ, ਤਾਂ ਵਧੀਆ ਲੱਗੀ।
ਅੱਛਾ, ਸੁਣਦੀ ਹੈ। ਹਾਂ, ਜੈਨੂਅਨ ਜੀ।
ਹਾਂਜੀ,
ਤੇ ਜਿਹੜਾ ਬੰਦਾ ਪਿੱਛੇ ਬੈਠਾ ਹੁੰਦਾ ਉਹਦੀ ਆਵਾਜ਼ ਸੁਣਦੀ ਹੈ ਗੱਲਾਂ ਕਰਦੇ ਹਾਂ ਜਦੋਂ ਆਪਾਂ, ਉਹਦੇ 'ਚ ਨਹੀਂ ਹੈ ਨਾ ਪਤਾ ਲੱਗਦਾ।
ਉਹ ਵੀ। ਹਾਂਜੀ, ਆਵਾਜ਼ ਸੁਣ ਉਸ 'ਚ ਨਹੀਂ ਸੁਣਦੀ, ਇਸ 'ਚ ਤਾਂ ਸੁਣ ਜਾਂਦੀ, ਇਸ 'ਚ ਸੁਣ।
ਹਾਂ, ਪਸੰਦ ਲੱਗੀ ਕੁੱਲ ਮਿਲਾ ਕੇ।
ਹਾਂਜੀ, ਵਧੀਆ।
ਦੇਖੋ ਕਦੇ ਕਦੇ ਟੇਸਟ ਚੇਂਜ ਵੀ ਕਰਨਾ ਚਾਹੀਦਾ ਹੈ ਨਾ, ਕਦੇ ਇਹ ਕਦੇ ਉਹ।
ਹਾਂਜੀ, ਆਪਾਂ ਨੂੰ ਕਮੈਂਟਾਂ 'ਚ ਦੱਸਿਓ ਕਿ ਬੁਲਟ ਦੀ ਆਪਾਂ ਹੁਣ ਅਗਲੀ ਵੀਡੀਓ ਕਿਹੜੀ ਬਣਾਉਣੀ ਹੈ, ਫਿਰ ਅਸੀਂ ਉਹ ਦੀ ਵੀਡੀਓ ਬਣਾਵਾਂਗੇ। ਤੇ ਇਹ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ। ਸਤਿ ਸ਼੍ਰੀ ਅਕਾਲ।